Punjabi Crowd channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪੰਜਾਬੀ ਕਲਾਕਾਰ ਆਪਣੇ ਗੀਤਾਂ ਤੇ ਫਿਲਮਾਂ ਨਾਲ ਇੰਡਸਟਰੀ ਵਿੱਚ ਅਕਸਰ ਵੱਡੇ ਧਮਾਕੇ ਕਰਦੇ ਰਹਿੰਦੇ ਨੇ, ਜਿਸ ਨਾਲ ਜਾਂ ਤਾਂ ਇੰਡਸਟਰੀ ਵਿੱਚ ਵਿਵਾਦ ਹੀ ਛਿੜ ਜਾਂਦਾ ਹੈ ਜਾਂ ਫਿਰ ਸਾਰੇ ਪਾਸੇ ਪਿਆਰ ਹੀ ਪਿਆਰ ਫੈਲ ਜਾਂਦਾ ਹੈ। ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੰਡਸਟਰੀ ਨਾਲ ਜੁੜਿਆ ਕੋਈ ਵਿਵਾਦ ਨਹੀਂ, ਸਗੋਂ ਕੁਝ ਵੱਡੀਆਂ ਅਪਡੇਟਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜਿਨ੍ਹਾਂ ਨੂੰ ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ। ਸਭ ਤੋਂ ਪਹਿਲਾਂ ਇੰਡਸਟਰੀ ਵਿੱਚ ਕਾਲੇ ਰੰਗ ਨਾਲ ਆਪਣੀ ਵੱਖਰੀ ਪਹਿਚਾਣ ਬਣਾਉਣ ਵਾਲੇ kaka ਦੀ ਗੱਲ ਕਰਦੇ ਹਾਂ, ਜਿਨ੍ਹਾਂ ਦਾ ਹਾਲ ਹੀ ਵਿੱਚ ਕਰਨਾਲ ਹਰਿਆਣਾ ਦੇ ਵਿੱਚ ਲਾਈਵ ਸ਼ੋਅ ਲੱਗਿਆ ਸੀ, ਜਿਸ ਵਿੱਚ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਲੈਜੈਂਡ ਸਿੰਗਰ ਚਮਕੀਲਾ ਜੀ ਦਾ ਪਹਿਲੇ ਲਲਕਾਰੇ ਨਾਲ Song ਗਾ ਕੇ ਸਭ ਨੂੰ ਖੁਸ਼ ਕਰ ਦਿੱਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੇ ਤੁਸੀਂ ਵੀ ਦੇਖੋ ਇਹ ਵੀਡੀਓ।
ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ। ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ।
ਅੱਗੇ ਗੱਲ ਕਰਨ ਤੋਂ ਪਹਿਲਾਂ kaka ਦੀ ਆਵਾਜ਼ ਵਿੱਚ ਚਮਕੀਲੇ ਦਾ ਇਹ ਗਾਣਾ ਤੁਹਾਨੂੰ ਕਿੱਦਾਂ ਲੱਗਿਆ, ਇਹ ਕਮੈਂਟ ਕਰਕੇ ਜ਼ਰੂਰ ਦੱਸੋ। ਹੁਣ ਗੱਲ ਕਰਦੇ ਹਾਂ ਪੰਜਾਬੀ ਇੰਡਸਟਰੀ ਦੇ ਮਾਣ Gurdas Maan ਦੀ, ਜਿਹੜੇ ਕਿ ਆਪਣੇ ਸ਼ੁਰੂਆਤੀ ਕਰੀਅਰ ਤੋਂ ਹੁਣ ਤੱਕ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ ਰਹੇ ਨੇ ਤੇ ਉਹਨਾਂ ਦੀ ਗਾਇਕੀ ਦੇ ਅੰਦਾਜ਼ ਦਾ ਮੁਕਾਬਲਾ ਅੱਜ ਤੱਕ ਕੋਈ ਨਹੀਂ ਕਰ ਸਕਦਾ। ਤੇ ਹੁਣ Gurdas Maan ਜੀ ਜਲਦ ਹੀ ਆਪਣੀ ਨਵੀਂ ਐਲਬਮ ਸਾਊਂਡ ਆਫ ਸੋਇਲ ਲੈ ਕੇ ਆ ਰਹੇ ਨੇ, ਜੋ ਕਿ ਪੰਜ ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਹੁਣ ਗੱਲ ਕਰਦੇ ਹਾਂ ਚੰਦਰੇ ਬਰਾੜ ਦੀ, ਜੋ ਕਿ ਪੰਜਾਬੀ ਇੰਡਸਟਰੀ ਵਿੱਚ ਆਪਣੇ ਵੱਖਰੇ ਅੰਦਾਜ਼ ਤੇ ਗੀਤਾਂ ਕਰਕੇ ਕਾਫੀ ਮਸ਼ਹੂਰ ਨੇ ਤੇ ਜਲਦ ਹੀ ਤੁਸੀਂ ਚੰਦਰਾ ਬਰਾੜ ਤੇ ਸਿਮਰਨ ਚੌਧਰੀ ਦਾ ਨਵਾਂ ਗਾਣਾ ਸ਼ੀਸ਼ਾ ਸੁਣ ਸਕੋਗੇ, ਜਿਸ ਦਾ ਮਿਊਜ਼ਿਕ ਮਿਕਸ ਸਿੰਘ ਦੁਆਰਾ ਕੀਤਾ ਗਿਆ ਹੈ, ਜੋ ਕਿ ਛੇ ਸਤੰਬਰ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਤੇ ਇਸੇ ਮਹੀਨੇ ਦਸ ਸਤੰਬਰ ਨੂੰ Kamal khan ਨੇ ਵੀ ਆਪਣੇ ਨਵੇਂ ਗਾਣੇ ਦਾਦੀ ਅੰਮੀਏ ਦਾ ਐਲਾਨ ਕੀਤਾ ਹੈ ਅਤੇ ਇਹ ਗਾਣੇ ਦਾ ਪੋਸਟਰ ਸਾਂਝਾ ਕਰਦੇ ਹੋਏ Kamal khan ਨੇ ਕੈਪਸ਼ਨ ਵਿੱਚ ਲਿਖਿਆ, ਦਾਦੀ ਅੰਮੀਏ ਦਾ ਪੋਸਟਰ, ਇਹ ਗਾਣਾ ਇੱਕ ਟ੍ਰਿਬਿਊਟ ਹੈ ਸਾਡੀਆਂ ਪਿਆਰੀਆਂ ਰੱਬ ਵਰਗੀਆਂ ਦਾਦੀਆਂ ਨੂੰ। ਪੋਸਟਰ ਦੇਖ ਕੇ ਆਪਣੀ ਦਾਦੀ ਨੂੰ ਯਾਦ ਕਰੋ ਤੇ ਕਮੈਂਟਸ ਵਿੱਚ ਸਾਰੇ ਸ਼ੇਅਰ ਕਰੋ। Song world wide release date ਦਸ ਸਤੰਬਰ ਦੋ ਹਜ਼ਾਰ ਚੌਵੀ। ਸੋ ਦੋਸਤੋ, ਇਹ ਸੀ ਪੰਜਾਬੀ ਇੰਡਸਟਰੀ ਨਾਲ ਜੁੜੀਆਂ ਕੁਝ ਵੱਡੀਆਂ ਅਪਡੇਟਸ। ਤੁਹਾਨੂੰ ਕਿਸ ਸਿੰਗਰ ਦੇ ਗਾਣੇ ਦੀ ਸਭ ਤੋਂ ਜ਼ਿਆਦਾ ਉਡੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।